ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ 8 ਗੁਰਦੁਆਰਾ ਸਾਹਿਬਾਨਾਂ ਦੇ ਮੈਨੇਜਰਾਂ ਨੂੰ 2 ਅਗਸਤ ਤੱਕ ਸਾਰਾ ਦਾ ਸਾਰਾ ਲੇਖਾ ਜੋਖਾ ਲੈ ਕੇ HSGMC ਦੇ ਕੋਲ ਪੇਸ਼ ਹੋਣ ਦੀ ਹਦਾਇਤ ਜਾਰੀ ਕੀਤੀ ਹੈ। ਕੈਥਲ ਵਿਖੇ ਹੋਈ ਬੈਠਕ ਦੇ ਵਿੱਚ ਇਹ ਫੈਸਲਾ ਲਿਆ ਗਿਆ। ਹਰਿਆਣਾ ਕਮੇਟੀ ਨੇ ਬੈਂਕਾਂ ਨੂੰ ਚਿੱਠੀ ਰਾਹੀਂ ਕਿਹਾ ਹੈ ਕਿ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਹਦਾਇਤ ਤੋਂ ਬਿਨਾਂ ਕੋਈ ਵੀ ਲੋਨ ਜਾਂ ਦੇਣ ਨਹੀਂ ਦਿੱਤਾ ਜਾਏਗਾ। ਗੁਰੂ ਘਰਾਂ ਦੇ ਮੈਨੇਜਰਾਂ ਨੂੰ 2 ਅਗਸਤ ਸ਼ਾਮ 5 ਵਜੇ ਤੱਕ ਕੈਥਲ ਦੇ ਵਿੱਚ ਹਾਜ਼ਰ ਹੋਣ ਦੇ ਹੁਕਮ ਵੀ ਪੇਸ਼ ਕੀਤੇ ਗਏ ਨੇ। ਇਸ ਦੇ ਨਾਲ ਹੀ ਬੈਂਕ ਮੈਨੇਜਰ ਤੇ ਗੁਰੂ ਘਰਾਂ ਦੇ ਮੈਨੇਜਰ ਹੁਣ ਤੱਕ ਦਾ ਸਾਰਾ ਰਿਕਾਰਡ HSGMC ਨੂੰ ਸੌਂਪ ਦੇਣਗੇ। ਇਸ ਤੋਂ ਇਲਾਵਾ HSGMC ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨੇ ਸਖਤ ਰੁਖ ਅਖਤਿਆਰ ਕੀਤਾ ਹੈ। ਨਾਲ ਹੀ ਕਿਹਾ ਕਿ ਇਹਨਾਂ ਮੈਨੇਜਰਾਂ ਵੱਲੋਂ SGPC ਦਾ ਕੋਈ ਵੀ ਚੈੱਕ ਪਾਸ ਨਹੀਂ ਕੀਤਾ ਜਾਏਗਾ। ਤੇ SGMC ਦੀ ਬੈਠਕ ਦੇ ਅਹਿਮ ਫੈਸਲੇ, ਇਸ ਬੈਠਕ ਦੇ ਵਿੱਚ ਕਮੇਟੀ ਤੋਂ ਪੁੱਛੇ ਬਿਨਾਂ ਕੋਈ ਵੀ ਅਦਲਾ ਬਦਲੀ ਨਹੀਂ ਕੀਤੀ ਜਾਏਗੀ। ਕੁਝ ਅਹਿਮ ਫੈਸਲੇ ਜੋ ਕਿ ਬੈਠਕ ਦੇ ਵਿੱਚ ਲਏ ਗਏ। 8 ਗੁਰਦੁਆਰਿਆਂ ਤੋਂ ਮੰਗਿਆ ਗਿਆ ਸੀ ਪੂਰਾ ਲੇਖਾ ਜੋਖਾ।
ਨਾਲ ਇਹ ਫੈਸਲਾ ਕੀਤਾ ਹੈ ਕਿ ਜਿੰਨੇ ਗੁਰੂ ਘਰਾਂ ਦੇ ਮੈਨੇਜਰ ਨੇ, 8 ਮੈਨੇਜਰ ਜੋ ਹਨ ਗੁਰੂ ਘਰਾਂ ਦੇ ਮੇਨ, ਉਹਨਾਂ ਨੂੰ ਲੈਟਰ ਇਸ਼ੂ ਕਰ ਦਿੱਤਾ ਹੈ ਕਿ ਪਰਸੋਂ 5 ਵਜੇ ਤੱਕ ਸਾਰਾ ਰਿਕਾਰਡ ਲੈ ਕੇ ਆਪਣਾ, ਸਾਰੇ EMPLOYEEਆਂ ਦੇ ਰਜਿਸਟਰ ਲੈ ਕੇ, ਕਿੰਨੇ ਮੁਲਾਜ਼ਮ ਨੇ, ਕੀ ਰਿਕਾਰਡ ਹੈ, ਉਹ ਲੈ ਕੇ ਪਰਸੋਂ 5 ਵਜੇ ਤੱਕ ਕੈਥਲ ਦੇ ਵਿੱਚ ਹਾਜ਼ਰ ਹੋਣ। ਤੇ ਜਿਹੜਾ ਮੈਨੇਜਰ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨੂੰਨੀ ਤੌਰ ਤੇ ਕਮੇਟੀ ਬਣ ਚੁੱਕੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹਨਾਂ ਮੈਨੇਜਰਾਂ ਤੇ, ਇਹਨਾਂ EMPLOYEEਆਂ ਤੇ, ਇਹਨਾਂ ਗੁਰੂ ਘਰਾਂ ਤੇ ਕੋਈ ਸਬੰਧ ਨਹੀਂ ਰਿਹਾ। ਇਸ ਕਰਕੇ ਹੁਣ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨਹੀਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ। ਇਸ ਕਰਕੇ ਪਰਸੋਂ 5 ਵਜੇ ਤੱਕ ਰਿਕਾਰਡ ਸਮੇਤ ਇਹ ਇੱਥੇ ਕੈਥਲ ਹੈੱਡ ਆਫਿਸ ਵਿੱਚ ਹਾਜ਼ਰ ਹੋਣ। ਜੋ ਗੁਰੂ ਘਰਾਂ ਦੇ ਅੱਜ ਤੱਕ ਬੈਂਕਾਂ ਦੇ ਵਿੱਚ ਸਿਸਟਮ ਚੱਲ ਰਿਹਾ ਹੈ, ਬੈਂਕਾਂ ਨੂੰ ਵੀ ਸਾਰਿਆਂ ਨੂੰ ਲੈਟਰ ਲਿਖ ਦਿੱਤੇ ਗਏ ਨੇ ਕਿ ਅੱਜ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਵੀ ਚੈੱਕ ਪਾਸ ਨਾ ਕੀਤਾ ਜਾਏ, ਕਿਉਂਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਸਤਿਤਵ ਆ ਚੁੱਕੀ ਹੈ। ਅਤੇ ਕੋਈ ਵੀ ਬੈਂਕ ਮੈਨੇਜਰ ਨੂੰ ਹਦਾਇਤ ਕੀਤੀ ਗਈ ਹੈ ਲੈਟਰਾਂ ਰਾਹੀਂ ਕਿ ਕੋਈ ਵੀ ਬੈਂਕ ਮੈਨੇਜਰ ਕਿਸੇ ਵੀ ਸ਼੍ਰੋਮਣੀ ਕਮੇਟੀ ਦੇ ਚੈੱਕ ਨੂੰ ਪਾਸ ਨਾ ਕਰੇ। ਜੇ ਉਹ ਕਰੇਗਾ ਤੇ ਉੱਥੋਂ ਦਾ ਮੈਨੇਜਰ ਤੇ ਉਹ ਬੈਂਕ ਮੈਨੇਜਰ ਤੇ ਗੁਰਦੁਆਰੇ ਦਾ ਮੈਨੇਜਰ ਦੋਵੇਂ ਇਸ ਗੱਲ ਦੇ ਜ਼ਿੰਮੇਵਾਰ ਹੋਣਗੇ।